ਅੱਜ ਰਾਜਪੁਰਾ ਨੇੜਲੇ ਪਿੰਡ ਨਲਾਸ ਖੁਰਦ ਵਿਖੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕਰਵਾਈ ਗਈ। ਇਸ ਮੀਟਿੰਗ ਵਿੱਚ ਦੂਰੋਂ ਨੇੜਿਓਂ ਦੇ ਸਾਬਕਾ ਸੈਨਿਕਾਂ ਅਤੇ ਵੀਰ ਨਾਰੀਜ਼ ਨੇ ਮੀਟਿੰਗ ਵਿੱਚ ਆਪਣੀ ਹਾਜ਼ਰੀ ਲਗਵਾਈ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪ੍ਰਧਾਨ ਵੈਟਰਨ ਰਣਜੀਤ ਸਿੰਘ ਖਰੋਲਾ ਨੇ ਦੱਸਿਆ ਕਿ ਅੱਜ ਦੀ ਮੀਟਿੰਗ ਵਿੱਚ ਆਗੂਆਂ ਵੱਲੋਂ ਵੱਖ-ਵੱਖ ਨੁਕਤਿਆਂ ਉੱਤੇ ਵਿਚਾਰ ਸਾਂਝੇ ਕੀਤੇ ਗਏ ਹਨ। ਸਾਡੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਦਾ ਮੁੱਖ ਕੰਮ ਲੋਕਾਂ ਨੂੰ ਜਾਗਰੂਕ ਕਰਨਾ ਹੈ। ਅੱਗੋਂ ਸੁਣਦੇ ਹਾਂ ਹੋਰ ਜਿਹੜੇ ਆਗੂ ਆਏ ਸੀ, ਉਹਨਾਂ ਨੇ ਕੀ ਆਪਣੇ ਵਿਚਾਰ ਰੱਖੇ। ਰਾਜਪੁਰਾ ਤੋਂ ਪੱਤਰਕਾਰ ਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ ਪੇਸ਼ਕਸ਼।
ਹਾਂਜੀ, ਕੀ ਨਾਮ ਹੈ ਆਪਣਾ, ਕੀ ਪ੍ਰੋਗਰਾਮ ਸੀ ਅੱਜ?
ਮੇਰਾ ਨਾਮ ਸੂਬਾ ਪ੍ਰਧਾਨ ਪ੍ਰਗਟ ਸਿੰਘ ਢੀਂਡਸਾ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਅੱਜ ਸਾਡੀ ਇੱਥੇ ਪਿੰਡ ਨਲਾਸ ਮੀਟਿੰਗ ਰੱਖੀ ਗਈ ਸਾਬਕਾ ਸੈਨਿਕ ਦੀ ਤੇ ਉਹਨਾਂ ਦੇ ਪਰਿਵਾਰਾਂ ਦੀ, ਵੀਰ ਨਾਰੀਆਂ ਦੀ, ਤੇ ਲਾਗੇ ਦੋ ਤਿੰਨ ਪਿੰਡਾਂ ਦੇ, ਚਾਰ ਪਿੰਡਾਂ ਦੇ ਜਿਹੜੇ ਹੋਰ ਵੀ ਸਾਬਕਾ ਸੈਨਿਕ ਇੱਥੇ ਆਏ। ਮੀਟਿੰਗ ਰੱਖਣ ਦਾ ਸਾਡਾ ਮਕਸਦ ਸੀਗਾ ਕਿ ਸਾਡੇ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਇਸ ਇਕਾਈ ਨੂੰ, ਕਿਉਂਕਿ ਜਿਹੜਾ ਹੁਣ ਸਮਾਂ ਹੈ, ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਕਿਸਾਨਾਂ ਦੇ ਉੱਤੇ ਜਾਂ ਜਵਾਨਾਂ ਦੇ ਉੱਪਰ ਕਿੰਨਾ ਲਾਠੀ ਚਾਰਜ ਹੋ ਰਿਹਾ, ਤੇ ਨਾ ਹੁਣ ਜਵਾਨ ਦੀ ਕਦਰ ਹੈ, ਨਾ ਕਿਸਾਨ ਦੀ ਕਦਰ ਹੈ। ਕਿਸਾਨ ਦਾ ਤਾਂ ਆਪਾਂ ਦੇਖਿਆ ਸ਼ੰਭੂ ਔਰ ਖਨੌਰੀ ਬਾਰਡਰ ਤੋਂ ਕਿਵੇਂ ਇਹ ਭਗਵੰਤ ਮਾਨ ਸਰਕਾਰ ਨੇ ਇਹਨਾਂ ਨੂੰ ਇਧਰੋਂ ਮਤਲਬ ਇਹਨਾਂ ਦੀਆਂ ਟਰਾਲੀਆਂ ਵੀ ਚੋਰੀ ਕਰ ਲਈਆਂ ਤੇ ਲਾਠੀ ਚਾਰਜ ਕਰਕੇ ਬੜਾ ਵੀ ਇਸ ਆਪਦੇ ਕਲਾਵੇ 'ਚ ਲੈ ਕੇ, ਰਾਤੋਂ ਰਾਤ ਕਲਾਵੇ 'ਚ ਲੈ ਕੇ ਇਹ ਕਿਹਾ ਵੀ ਮੈਂ ਤੁਹਾਡੇ ਨਾਲ ਮੀਟਿੰਗ ਕਰਦਾ, ਤੇ ਕਿੱਦਾਂ ਲਾਠੀ ਚਾਰਜ ਕਰਕੇ ਸਾਰਾ ਸਮਾਨ ਵੀ ਚੋਰੀ ਕਰ ਲਿਆ। ਤੇ ਅੱਜ ਜੇ ਜਵਾਨ ਦੀ ਗੱਲ ਦੇਖੀਏ, ਕਰਨਲ ਬਾਠ ਵਾਲੇ ਮਸਲੇ ਦੇ ਵਿੱਚ ਪੁਲਿਸ ਜਿਉਂ ਦੀ ਤਿਉਂ ਹੈ। ਉਹ ਜਿਹੜੇ ਚਾਰੋਂ ਇੰਸਪੈਕਟਰ ਨੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਵੀ ਗੁੰਡੇ ਨੇ, ਉਹ ਹਰ ਰੋਜ਼ ਐਨਕਾਊਂਟਰ ਕਰਨ ਵਾਸਤੇ ਰੱਖੇ ਨੇ, ਡੇਲੀ ਦਾਰੂ ਪੀਂਦੇ ਨੇ, ਪਾਰਟੀਆਂ ਕਰਦੇ ਨੇ, ਗ- ਪੰਜਾਬ ਗਵਰਨਮੈਂਟ ਉਹਨਾਂ ਨੂੰ ਲੱਖਾਂ ਰੁਪਏ ਦਾ ਇਨਾਮ ਦਿੰਦੀ ਹੈ। ਉਹਨਾਂ ਨੂੰ ਅੱਜ ਤੱਕ ਗ੍ਰਿਫਤਾਰ ਨਹੀਂ ਕੀਤਾ, ਨਾ ਹੀ ਪੰਜਾਬ ਪੁਲਿਸ ਵਿਭਾਗੀ ਕੋਈ ਕਾਰਵਾਈ ਉਹਨਾਂ ਖਿਲਾਫ ਖੋਲੀ ਗਈ ਹੈ। ਹਾਂ ਠੀਕ ਹੈ, ਉਹ ਬਾਹਰ ਦਾ ਰਸਤਾ ਸਿੱਟ ਦਾ ਜਾਂ ਕੋਰਟ ਦਾ, ਪਰ ਪੰਜਾਬ ਪੁਲਿਸ ਦੇ ਡੀਜੀਪੀ ਨੇ ਕੀ ਅਮਲ 'ਚ ਵੀ ਕਾਰਵਾਈ ਲਿਆਂਦੀ ਜਾਂ ਮੁੱਖ ਮੰਤਰੀ ਨੇ ਕੀ ਐਕਸ਼ਨ ਲਿਆ, ਉਹ ਵੀ ਤੁਸੀਂ ਦੇਖ ਲਿਆ। ਹੋਰ ਕਿੰਨੀਆਂ ਅਨੇਕ ਘਟਨਾਵਾਂ ਨੇ, ਜਿਵੇਂ ਭਾਈ ਬਖਤੌਰ ਦੇ ਵਿੱਚ ਸਾਡੇ ਸੂਬੇਦਾਰ ਜਿਹੜੇ ਨਸ਼ਾ ਛਡਾ ਰਹੇ ਸੀ, ਉਹਨਾਂ ਤੇ ਹਮਲਾ ਕਰਾਇਆ ਨਸ਼ੇੜੀਆਂ ਤੋਂ। ਉੱਥੇ ਦੇ ਐਸਐਚਓ ਨੇ ਕਹਿੰਦਾ ਵੀ ਵੀਹ ਹਜ਼ਾਰ ਰੁਪਇਆ ਮੈਂ ਲੈਣਾ। ਉਹ ਇੱਕ ਨਸ਼ਾ ਛਡਾ ਰਿਹਾ ਸੀ, ਜਿਹੜੇ ਪਿੰਡ ਦੇ ਨੌਜਵਾਨ ਸੀ ਉਹਨਾਂ ਨੂੰ ਇੱਕ ਚੰਗੀ ਟ੍ਰੇਨਿੰਗ ਦੇ ਰਿਹਾ ਸੀ, ਆਰਮੀ ਪੁਲਿਸ ਭਰਤੀ ਕਰਾਉਣ ਦੀ ਟ੍ਰੇਨਿੰਗ ਦਿੰਦਾ ਸੀ, ਸਾਰੇ ਪਿੰਡ ਨੂੰ ਨਸ਼ਾ ਮੁ- ਮੁਕਤ ਦੀ ਮਤਲਬ ਕਹਾਣੀ ਸੁਣਾਉਂਦਾ ਸੀ ਹਰ ਰੋਜ਼। ਤੇ ਉਹਦੇ ਤੇ ਦੇਖੋ ਤੁਸੀਂ ਕਿੱਦਾਂ ਤਸ਼ੱਦਦ ਕੀਤਾ। ਉਹ ਮੁੜ ਕੇ ਹੁਣ ਸਾਡਾ ਜਿਹੜਾ ਫੌਜੀ ਵੀਰ ਆ, ਉਹ ਕਾਮਯਾਬ ਨਹੀਂ ਹੋਣਾ ਜ਼ਿੰਦਗੀ ਦੇ ਵਿੱਚ, ਲੱਤਾਂ ਚੂਰੋ ਚੂਰ ਕਰਤੀਆਂ, ਕੁਹਾੜੀ ਨਾਲ ਟੱਕ ਮਾਰੇ, ਤਲਵਾਰਾਂ ਨਾਲ ਟੱਕ ਮਾਰੇ। ਆਹ ਸਾਡਾ ਸਰਕਾਰ ਦਾ ਸਿਸਟਮ ਹੈ, ਇਹ ਜ਼ੁਲਮ ਕਰ ਰਹੀ ਹੈ, ਕੋਈ ਇੱਥੇ ਕਾਨੂੰਨ ਕਾਇਦਾ ਰਿਹਾ ਨਹੀਂ ਹੈਗਾ। ਜ਼ੁਲਮ ਜ਼ੁਲਮ ਸਰਕਾਰ ਤੇ ਪੁਲਿਸ ਇਹਨਾਂ ਦੇ ਮਤਲਬ ਕਲਾਵੇ ਦੇ ਵਿੱਚ ਇਦਾਂ ਹੈ ਵੀ ਪੁਲਿਸ ਨੂੰ ਇਹ ਕਹਿ ਹੀ ਨਹੀਂ ਸਕਦਾ ਭਗਵੰਤ ਮਾਨ ਵੀ ਤੁਸੀਂ ਆਹ ਕੀ ਗਲਤ ਕਰ ਰਹੇ ਹੋ। ਦਿਨ ਹਰ ਰੋਜ਼ ਤੁਸੀਂ ਦੇਖਦੇ ਹੋ ਕਿਵੇਂ ਚੋਰੀਆਂ ਹੋ ਰਹੀਆਂ ਨੇ, ਨਸ਼ਾ ਧੜਾ ਧੜ ਵਿਕ ਰਿਹਾ, ਬਾਕੀ ਪਾਰਟੀਆਂ ਨਾਲੋਂ ਵੀ ਵੱਧ ਗਿਆ। ਜਿਹੜਾ ਕਹਿੰਦਾ ਸੀ, ਕਹਿੰਦਾ ਸੀ ਸੱਥਾਂ ਚੋਂ ਦਰਵਾਜ਼ਿਆਂ ਚੋਂ ਸਰਕਾਰ ਚੱਲੂ, ਕਿੱਥੇ ਹੈ ਬਈ ਉਹ?
ਸਾਰਾ ਕੁਝ ਡਰਾਮੇਬਾਜ਼ੀ ਤੀ, ਸਾਰਾ ਕੁਝ ਤੁਸੀਂ ਦੇਖ ਲਿਆ। ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ, ਡੇਢ ਸਾਲ ਰਹਿ ਗਿਆ ਤੇ ਹੁਣ ਦੇਖੋ ਆ ਸਾਰਾ ਜਿਹੜਾ ਅਰਬਨ ਅਸਟੇਟ ਦੇ ਨਾਂ ਤੇ ਪੱਚੀ ਹਜ਼ਾਰ ਏਕੜ ਜ਼ਮੀਨ ਲੁਧਿਆਣੇ ਦੀ, ਹੋਰ ਕਿੰਨੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਜਾਣੀ ਹੈ, ਜਿਹੜੀ ਅਸੀਂ ਜ਼ਮੀਨ ਨਹੀਂ ਦੇਣੀ ਪੰਜਾਬ ਦੀ। ਪੰਜਾਬ ਦੀ ਧਰਤੀ ਵਾਸਤੇ ਅਸੀਂ ਲੜਾਂਗੇ। ਪਹਿਲਾਂ ਫੌਜ ਵਾਸਤੇ ਲੜਿਆ, ਬਾਰਡਰਾਂ ਤੇ ਲੜਿਆ, ਹੁਣ ਅਸੀਂ ਪੰਜਾਬ ਦੀ ਜ਼ਮੀਨ ਵਾਸਤੇ ਕਤਰਾ ਕਤਰਾ ਵਹਾ ਦਾਂਗੇ। ਪੰਜਾਬ ਦੀ ਜ਼ਮੀਨ ਇਹ ਅਡਾਨੀਆਂ ਅੰਬਾਨੀਆਂ ਨੂੰ ਨਹੀਂ ਹਾਇਰ ਹੋਣ ਦੇਵਾਂਗੇ। ਧੰਨਵਾਦ ਜੀ।
ਵੈਟਰਨ ਹਰਚੰਦ ਸਿੰਘ, ਸਟੇਟ ਚੇਅਰਮੈਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ। ਜੋ ਅੱਜ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ, ਜੋ ਇੱਥੇ ਅਸੀਂ ਅਸੀਂ ਇਕੱਠ ਕੀਤਾ, ਇਹ ਇੱਕ ਕੋਈ ਪੋਲੀਟੀਕਲੀ ਰੈਲੀ ਨਹੀਂ ਹੈ। ਇਹ ਸਿਰਫ ਇੱਕ ਸੈਨਿਕਾਂ ਦੇ ਸਮਾਜ ਕਲਿਆਣ ਵਾਸਤੇ, ਉਹਨਾਂ ਦੇ ਪਰਿਵਾਰਾਂ ਵਾਸਤੇ ਇੱਕ ਜਾਗਰੂਕਤਾ ਇਕੱਠ ਹੈ। ਜਿਹੜਾ ਜਾਗਰੂਕਤਾ ਇਕੱਠ ਦਾ ਮਤਲਬ ਇਹ ਹੈ, ਸਾਡੇ ਸੈਨਿਕ ਦੇਸ਼ ਦੇ ਕੋਨੇ-ਕੋਨੇ ਸਰਵਿਸਾਂ ਕਰਕੇ ਆਉਂਦੇ ਹਨ। ਸਰਵਿਸ ਦੇ ਦੌਰਾਨ ਉਹਨਾਂ ਨੂੰ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਬਾਰੇ ਬਹੁਤ ਘੱਟ ਅ, ਮੌਕਾ ਮਿਲਦਾ ਮਿਲਣ ਦਾ, ਤੇ ਉਹ ਸਾਰੀ ਜ਼ਿੰਦਗੀ ਆਪਣੀ ਬਾਹਰ ਦੇਸ਼ ਦੇ ਬੌ- ਰੱਖਿਆ ਕਰਨ ਦੇ ਵਿੱਚ, ਦੇਸ਼ ਦੇ ਬਾਰਡਰਾਂ ਤੇ, ਅਲੱਗ-ਅਲੱਗ ਦੇਸ਼ ਦੇ ਕੋਨੇ ਤੇ, ਪੀਸ ਵਿੱਚ, ਫੀਲਡ ਵਿੱਚ ਸਰਵਿਸਾਂ ਕਰਕੇ ਆਉਂਦੇ ਹਨ। ਜਦੋਂ ਆਪਾਂ ਜਦੋਂ ਇਹ ਪੈਨਸ਼ਨ ਆ ਜਾਂਦੇ ਨੇ, ਪੈਨਸ਼ਨ ਆਉਣ ਤੋਂ ਬਾਅਦ ਇਹਨਾਂ ਦੀਆਂ ਕਾਫੀ ਸਮੱਸਿਆ ਸ਼ੁਰੂ ਹੋ ਜਾਂਦੀਆਂ। ਨਾਲ ਦਾ ਪੜੋਸੀ ਵੀ ਉਹਨਾਂ ਦੇ ਨਾਲ ਆਪਣਾ ਇੱਕ ਭੇਦਭਾਵ ਕਰਨਾ ਸ਼ੁਰੂ ਕਰ ਦਿੰਦਾ। ਉਹਨਾਂ ਦੇ ਜਿਹੜੇ ਜ਼ਮੀਨਾਂ ਹਨ, ਉਹਦੀਆਂ ਵੱਟਾਂ ਨੇ ਆਪਣੇ ਖੇਤ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰਦਾ। ਉਹਦੇ ਨਾਲ ਵੀ ਉਹਦੇ ਇੱਕ ਜਿਹੜੇ ਘਰੇਲੂ ਝਗੜੇ ਨੇ, ਵਿਵਾਦ ਨੇ, ਉਹ ਉੱਠ ਰਹੇ ਹਨ। ਉਹਨਾਂ ਦੇ ਕਾਰਨ ਹੀ ਇਹ ਜਿਹੜੇ ਅੱਜ ਪੁਲਿਸ ਪ੍ਰਸ਼ਾਸਨਾਂ ਕੋਲ ਸ਼ਿਕਾਇਤਾਂ ਜਾ ਰਹੀਆਂ ਸਾਡੀਆਂ ਸਾਡੀਆਂ ਸੁਣਵਾਈ ਫੌਜੀਆਂ ਦੀ ਇੰਨੀ ਹ- ਨਹੀਂ ਹੋ ਰਹੀ, ਜਿਹਨਾਂ ਕਰਕੇ ਸਾਡਾ ਜਿਹੜਾ ਸਿਸਟਮ ਹੈ, ਐਡਮਿਨਿਸਟ੍ਰੇਟਿਵ ਸਿਸਟਮ ਹੈ, ਤੇ ਉਹਨਾਂ ਨੂੰ ਜਾਣਾ ਇਹਨਾਂ ਦੇ ਵਾਸਤੇ ਬੜਾ ਮੁਸ਼ਕਲ ਹੈ। ਇਹ ਜਾਗਰੂਕਤਾ ਰੈਲੀ ਦੇ ਵਿੱਚ ਅਸੀਂ ਇਹੀ ਕਹਿੰਦੇ ਹਾਂ ਕਿ ਸਾਡੇ ਕੋਲ ਤੁਸੀਂ ਆਓ, ਅਗਰ ਕਿਸੇ ਵੀਰ ਭੈਣ ਦੀ ਕੋਈ ਵੀ ਪ੍ਰੋਬਲਮ ਹੈ, ਯਾਰ ਉਹਦਾ ਕੋਈ ਆਪਣਾ ਡੋਮੈਸਟਿਕ ਵਾਇਲੈਂਸ ਕਰਦਾ, ਉਹਦਾ ਕੋਈ ਹਸਬੈਂਡ ਹੀ ਹੈ, ਜਾਂ ਕੋਈ ਤੰਗ ਕਰਦਾ ਨਾਲ ਦਾ ਪੜੋਸੀ ਹੈ, ਤੇ ਕੋਈ ਪੜੋਸੀ ਵੀ ਹੈ, ਉਹ ਤੋਂ ਬਾਅਦ ਹੈ ਜ਼ਮੀਨ ਜ਼ਮੀਨ ਦੇ ਵੀ ਝਗੜੇ ਹਨ, ਉਹ ਸਾਡੀ ਸੰਸਥਾ ਉਹਨਾਂ ਦੇ ਨਾਲ ਹੋ ਕੇ, ਪ੍ਰਸ਼ਾਸਨ ਨਾਲ ਮਿਲ ਕੇ ਇਹ ਸਾਰੇ ਉਹਨਾਂ ਦੇ ਜਿਹੜੇ ਮੁੱਦੇ ਹਨ ਨਾ, ਇਹ ਸੋਲਵ ਕਰਵਾਉਂਦੀ ਹੈ। ਹੁਣ ਜਿੱਥੋਂ ਤੱਕ ਤੁਸੀਂ ਇੱਕ ਨਸ਼ਿਆਂ ਦਾ ਸਵਾਲ ਕੀਤਾ ਭਾਈ ਸਾਹਿਬ ਬਾਰੇ, ਇਹ ਬਿਲਕੁਲ ਠੀਕ ਹੈ, ਕਿਉਂਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ, ਇਹ ਜਿੰਨੀ ਵੀ ਇਹਨੂੰ ਉਸ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਚਾਹੀਦਾ, ਉਸ ਤਰ੍ਹਾਂ ਮੇਰੇ ਤਾਂ ਖਿਆਲ ਇਹ ਕਰ ਨਹੀਂ ਰਹੀ ਹੈ। ਕਿਉਂਕਿ ਨਸ਼ੇ ਨੂੰ ਅਗਰ ਖਤਮ ਕਰਨਾ ਚਾਹੇ ਤਾਂ ਪੁਲਿਸ ਵਿਦਇਨ ਚੌਵੀ ਆਵਰ, ਇੰਨੀ ਫੋਰਸ ਹੈ, ਇੰਨੀ ਇਹਨਾਂ ਕੋਲ ਪੁਲਿਸ ਹੈ, ਇਹ ਬਹੁਤ ਕੁਝ ਕਰ ਸਕਦੀ ਹੈ। ਇਹ ਕੁਝ ਆਪਾਂ ਕਹਿ ਲਈਏ ਵੀ ਜਿਹੜੇ ਅਧਿਕਾਰੀ ਹਨ ਨਾ, ਉਹ ਆਪਣੀ ਡਿਊਟੀ ਸਹੀ ਨਹੀਂ ਕਰ ਰਹੇ। ਇਹਨਾਂ ਦੀ ਆਪਾਂ ਕਹਿ ਲਈਏ ਲੈਕਸਿਟੀ ਹੈ, ਢਿੱਲ ਹੈ ਔਨ ਜਿਹੜਾ ਪਾਰਟ, ਜਿਹੜੇ ਇਹਨਾਂ ਦੀ ਡਿਊਟੀ ਹੈ, ਉਹਨਾਂ ਵਿੱਚ ਬਹੁਤ ਢਿੱਲ ਵਰਤ ਰਹੇ ਹਨ ਔਰ ਇਹ ਆਪਣੇ ਕੁਝ ਅਨਡਿਊ ਬੈਨੀਫਿਟ ਲੈਣ ਵਾਸਤੇ ਵੀ ਇਹੋ ਜਿਹੀਆਂ ਇੱਕ ਸਿਸਟਮ ਨੂੰ ਬ੍ਰੀਚ ਕਰ ਰਹੇ ਹਨ ਸਾਡੇ ਨੂੰ, ਤੇ ਇਹ ਨਹੀਂ ਹੋਣਾ ਚਾਹੀਦਾ। ਜਿੰਨਾ ਵੀ ਕੋਈ ਪੁਲਿਸ ਅਫਸਰ ਹੈ, ਚਾਹੇ ਉਹ ਛੋਟਾ ਅਧਿਕਾਰੀ ਹੈ, ਚਾਹੇ ਵੱਡਾ ਅਧਿਕਾਰੀ ਹੈ, ਹਰ ਇੱਕ ਲੈਵਲ ਤੇ ਉਹਨੂੰ ਆਪਣੇ ਸਾਡੇ ਪੰਜਾਬ ਦੇ ਬਾਰੇ ਵਿੱਚ ਚਿੰਤਤ ਹੋਣਾ ਚਾਹੀਦਾ। ਆਪਣੇ ਸਖਤ ਤੋਂ ਸਖਤ ਜਿਹੜੇ ਅਧਿਕਾਰੀ ਹਨ ਉਹਨਾਂ ਦੇ, ਉਹਨਾਂ ਨੂੰ ਡਾਇਰੈਕਸ਼ਨਾਂ ਇਸ਼ੂ ਕਰਨੀ ਚਾਹੀਦੀਆਂ ਵੀ ਤੁਸੀਂ ਆਪਣੀ ਡਿਊਟੀ ਕਰੋ, ਇੱਕ ਹਿਊਮੈਨਿਟੇਰੀਅਨ ਗਰਾਊਂਡ ਔਰ ਇੱਕ ਕੰਸਟੀਟਿਊਸ਼ਨਲ ਔਰ ਐਜ਼ ਵੈਲ ਐਜ਼ ਇੱਕ ਰਿਲੀਜੀਅਸਲੀ ਇਹਨਾਂ ਨੂੰ ਹੈਂਡਲ ਕਰੋ। ਜੇ ਜਿੱਥੇ ਵਰਡ ਰਿਲੀਜੀਅਸਲੀ ਆ ਗਿਆ, ਉੱਥੇ ਫਿਰ ਕੋਈ ਭੇਦਭਾਵ ਨਹੀਂ ਹੁੰਦਾ। ਉਹ ਕੀ ਕਰਦੇ ਹਨ ਵੀ ਆਪਣੇ ਡਰਦੇ ਹਨ, ਉਸ ਪਰਮਾਤਮਾ ਤੋਂ ਵੀ ਡਰਨਾ ਚਾਹੀਦਾ, ਕਿਉਂਕਿ ਸਾਡੇ ਬੱਚੇ ਹਨ, ਜਵਾਨ ਪੀੜ੍ਹੀ ਹੈ। ਅਸੀਂ ਆਪਣੇ ਜਵਾਨ ਪੀੜ੍ਹੀ ਨੂੰ ਨਹੀਂ ਬਚਾ ਪਾਵਾਂਗੇ। ਇਹ ਸਾਡੀਆਂ ਬਣੇ ਹੋਏ ਐਡੇ ਬੜੇ ਰੋਡ ਇਨਫਰਾਸਟ੍ਰਕਚਰ, ਸਾਡੀਆਂ ਜ਼ਮੀਨਾਂ, ਇਹ ਕਿਸ ਕੰਮ ਦੀਆਂ ਨੇ? ਆਪਣਾ ਪਹਿਲਾਂ ਤਾਂ ਆਪਣੇ ਯੂਥ ਨੂੰ ਬਚਾਉਣਾ, ਯੂਥ ਦੇ ਨਾਲ ਸਾਡੇ ਜਿਹੜੇ ਅਸੈਟਸ ਨੇ, ਰੋਡ ਇਨਫਰਾਸਟ੍ਰਕਚਰ ਹੈ, ਉਹ ਤਾਂ ਹੀ ਸਾਡੇ ਕਾਮਯਾਬ ਹੋਏਗਾ ਜੇ ਸਾਡਾ ਯੂਥ ਰਹੇਗਾ। ਤੋ ਇਹ ਬਿਲਕੁਲ ਸਹੀ ਹੈ, ਜਿਹੜਾ ਇੱਥੇ ਨਸ਼ਾ ਹੈ ਉਹ ਤੇ ਅ, ਪੰਜਾਬ ਪ੍ਰਸ਼ਾਸਨ ਨੂੰ ਕੰਟਰੋਲ ਕਰਨ ਦੀ ਬਹੁਤ ਹੀ ਜ਼ਿਆਦਾ ਇੱਕ ਪ੍ਰੋਐਕਟਿਵ ਹੋ ਕੇ ਐਕਟਿਵ ਕੰਮ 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 ਕਰਨ ਦੀ ਜ਼ਰੂਰਤ ਹੈ। ਤੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਬਸ ਹੁਣ ਆਪ ਸਾਹਮਣੇ ਮੈਂ ਆਪਣੀ ਬਾਣੀ ਨੂੰ ਵਿਰਾਮ ਲਾਉਂਦਾ ਹਾਂ ਔਰ ਤੁਹਾਡਾ ਆਪਣੇ ਜਿੰਨੇ ਮੀਡੀਆ ਦੇ ਆਪਣੇ ਆਏ ਨੇ, ਸਾਰਾ ਸਟਾਫ ਹੈ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੁਸੀਂ ਮੇਰਾ ਪਿੰਡ ਨਲਾਸੀ ਹੈ, ਇਹ ਧਰਤੀ ਦਾ ਮੈਂ ਜੰਮਪਲ ਹਾਂ। ਮੈਂ ਆਪਣਾ ਸਾਰੇ ਦੇਖ ਕੇ ਤੁਹਾਨੂੰ ਬੜਿਆ ਮੈਨੂੰ ਖੁਸ਼ ਹੋਈ ਤੇ ਤੁਸੀਂ ਇੱਥੇ ਸਾਡੀ ਇੱਕ ਰਿਪੋਰਟਿੰਗ ਲੈਣ ਵਾਸਤੇ ਆਏ ਹੋ। ਤਹਿ ਦਿਲੋਂ ਦੁਬਾਰਾ ਫੇਰ ਬਹੁਤ ਬਹੁਤ ਧੰਨਵਾਦ।
ਜਦੋਂ ਆਵਾਜ਼ ਇਕੱਲੇ ਬੰਦੇ ਦੀ ਨਹੀਂ ਸੁਣੀ ਜਾਂਦੀ ਪ੍ਰਸ਼ਾਸਨ ਦੇ ਕੋਲ ਜਾ ਕੇ, ਉਸ ਤੋਂ ਬਾਅਦ ਬੰਦਾ ਆਪਣੇ ਇੱਕ ਜਾਂ ਦੋ ਸਾਥੀ ਲੱਭਦਾ ਹੈ। ਇੱਕ ਦੋ ਸਾਥੀ ਤੋਂ ਕਰਦਿਆਂ ਕਰਦਿਆਂ ਫਿਰ ਯੂਨੀਅਨਾਂ ਹੋਂਦ ਵਿੱਚ ਤਾਂ ਹੀ ਆਉਂਦੀਆਂ ਨੇ ਜਦੋਂ ਪ੍ਰਸ਼ਾਸਨ ਜੋ ਕੰਮ ਹੈ ਸਹੀ ਨਹੀਂ ਕਰਦੇ ਔਰ ਜਾਂ ਜੋ ਧੱਕਾ ਕਰਦੇ ਹਨ, ਤਾਂ ਫਿਰ ਯੂਨੀਅਨਾਂ ਬਣਦੀਆਂ ਨੇ। ਫਿਰ ਯੂਨੀਅਨਾਂ ਬਣ ਕੇ ਫਿਰ ਉਹਨਾਂ ਤੋਂ ਜਦੋਂ ਉਹਨਾਂ ਦੀ ਮੇਨ ਪਾਵਰ ਨਜ਼ਰ ਆਉਂਦੀ ਹੈ ਅਧਿਕਾਰੀਆਂ ਨੂੰ ਵੀ ਹੁਣ ਇਹਨਾਂ ਕੋਲ ਮੇਨ ਪਾਵਰ ਹੈ, ਤੇ ਫਿਰ ਜਾ ਕੇ ਉਹ ਸਾਡੇ ਜਿਹੜੇ ਕੰਮਕਾਰ ਕਰਦੇ ਨੇ। ਵੈਸੇ ਯੂਨੀਅਨ ਬਣਾਉਣ ਦੀ ਲੋੜ ਨਾ ਪਵੇ ਜੇ ਪ੍ਰਸ਼ਾਸਨ ਸਹੀ ਕੰਮਕਾਰ ਕਰੇ। ਦੂਜਾ ਗੱਲ ਹੈਗਾ ਵੀ ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਰਾਜਪੁਰਾ ਦਾ ਮੈਂ ਪ੍ਰਧਾਨ ਹਾਂ ਔਰ ਅੱਜ ਇੱਥੇ ਅਸੀਂ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਤੋਂ ਮੀਤ ਪ੍ਰਧਾਨ, ਪ੍ਰਧਾਨ ਇਕੱਤਰਿਤ ਹੋਏ ਹਾਂ, ਜਿਹਦੇ ਵਿੱਚ ਸਾਡੇ ਜੋ ਫੌਜੀ ਪਰਿਵਾਰ ਹੈ ਉਸ ਦੇ ਮਸਲਿਆਂ ਬਾਰੇ ਅਸੀਂ ਵਿਚਾਰ ਵਟਾਂਦਰੇ ਕੀਤੇ ਹਨ। ਪੰਜਾਬ ਵਿੱਚ ਹੋ ਰਹੀਆਂ ਫੌਜੀਆਂ ਦੇ ਨਾਲ ਜੋ ਦੁਰਵਿਹਾਰ ਹੈ ਔਰ ਮਾਨ ਸਨਮਾਨ ਹੈ, ਉਹ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ। ਅਸੀਂ ਐਸਐਸਪੀ ਪਟਿਆਲਾ, ਐਸਡੀਐਮ ਰਾਜਪੁਰਾ ਨੂੰ ਮਿਲ ਚੁੱਕੇ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫੌਜੀਆਂ ਦੇ ਨਾਲ ਰਹਾਂਗੇ, ਉਹਨਾਂ ਦਾ ਸਾਥ ਦੇਵਾਂਗੇ। ਹੁਣ ਅੱਗੇ ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਐਕਸ਼ਨ ਲਿਆ ਜਾਂਦਾ ਉਹਨਾਂ ਵੱਲੋਂ।
ਮੇਰਾ ਨਾਮ ਹੈ ਜੀ ਚੰਦ ਸਿੰਘ ਰਾਮਪੁਰਾ, ਸੂਬਾ ਮੀਤ ਪ੍ਰਧਾਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਤੇ ਅੱਜ ਸਾਡਾ ਪ੍ਰੋਗਰਾਮ ਸੀਗਾ ਜਿਹੜਾ ਸਾਬਕਾ ਸੈਨਿਕਾਂ ਨੂੰ ਇਕੱਠੇ ਕਰਕੇ ਜਿਹੜੇ ਸਾਡੇ ਯੂਨੀਅਨ ਦੇ ਪ੍ਰੋਗਰਾਮ ਨੇਗੇ ਉਹਨਾਂ ਨੂੰ ਮਜ਼ਬੂਤ ਕਰਨਾ ਤੇ ਮਜ਼ਬੂਤ ਕਰਕੇ ਜਿਸ ਤਰ੍ਹਾਂ ਸਰਕਾਰ ਦੀਆਂ ਗਲਤ ਪਾਲਿਸੀਆਂ ਨੇ ਜਿਹੜੀਆਂ ਸਾਡੇ ਸਾਬਕਾ ਸੈਨਿਕਾਂ ਦੇ ਉੱਤੇ ਬਿਲਕੁਲ ਢੁਕਦੀਆਂ ਨਹੀਂ ਹੈਗੀਆਂ, ਜਿਹੜੇ ਸਾਡੇ ਤੇ ਇੱਥੋਂ ਦੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸਾਡੇ ਤੇ ਜ਼ੁਲਮ ਕਰਦੀ ਆ, ਸਾਬਕਾ ਸੈਨਿਕਾਂ ਦੀ ਬਿਲਕੁਲ ਕੋਈ ਗੱਲ ਨਹੀਂ ਸੁਣੀ ਜਾਂਦੀ ਤੇ ਸਾਬਕਾ ਸੈਨਿਕਾਂ ਨੂੰ ਜਿਹੜੀ ਥੋੜੀ ਬਹੁਤੀ ਉਹ ਨੌਕਰੀਆਂ ਤੇ ਲੱਗੇ ਹੋਏ ਨੇਗੇ, ਧੜਾ ਧੜ ਨੌਕਰੀਆਂ ਚੋਂ ਕੱਢਿਆ ਜਾ ਰਿਹਾ ਹੈ। ਇਸ ਜ਼ੁਲਮ ਦੇ ਖਿਲਾਫ ਅਸੀਂ ਸਾਰੀਆਂ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਮੀਟਿੰਗਾਂ ਕਰਕੇ ਪੰਜਾਬ ਦੇ ਵਿੱਚ ਇਸ ਸਰਕਾਰ ਦੇ ਖਿਲਾਫ ਇੱਕ ਜਹਾਦ ਖੜਾ ਕਰਾਂਗੇ। ਇਸ ਜਹਾਦ ਖੜਾ ਕਰਕੇ ਇਸ ਸਰਕਾਰ ਨੂੰ ਅਸੀਂ ਸਾਬਕਾ ਸੈਨਿਕਾਂ ਵੱਲੋਂ ਜਿਵੇਂ ਸਾਨੂੰ ਇਹ ਸਬਕ ਸਿਖਾਉਣ ਦੇ ਚੱਕਰ ਦੇ ਵਿੱਚ ਨੇ, ਪਰ ਅਸੀਂ ਆਪਣੀ ਤਾਕਤ ਦੇ ਨਾਲ, ਕਿਉਂਕਿ ਪਹਿਲਾਂ ਅਸੀਂ ਦੇਸ਼ ਦੇ ਬਾਰਡਰਾਂ ਦੀ ਰਾਖੀ ਕੀਤੀ ਹੈ ਤੇ ਹੁਣ ਪੰਜਾਬ ਦੀ ਅਸੀਂ ਰਾਖੀ ਕਰਨਾ ਚਾਹੁੰਦੇ ਹਾਂਗੇ। ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਯੁੱਧ ਨਸ਼ਿਆਂ ਵਿਰੁੱਧ, ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈਗਾ, ਇਹ ਯੁੱਧ ਇਹ ਯੁੱਧ ਇਮਾਨਦਾਰ ਲੋਕਾਂ ਦੇ ਵਿਰੁੱਧ ਹੈਗਾ। ਜਿਹੜਾ ਸਰਕਾਰ ਦਾ ਯੁੱਧ ਹੈ ਇਹ ਚੱਲ ਰਿਹਾ ਹੈ, ਇਹ ਇਮਾਨਦਾਰ ਲੋਕਾਂ ਦੇ ਵਿਰੁੱਧ ਹੈਗਾ। ਜਿਹੜਾ ਬੰਦਾ ਕੋਈ ਇਮਾਨਦਾਰ ਬੰਦਾ ਕੋਈ ਨਸ਼ਿਆਂ ਦੇ ਵਿਰੁੱਧ ਬੋਲਦਾ, ਜਿਵੇਂ ਭਾਈ ਬਖਤੌਰ ਸਿੰਘ ਵਾਲਾ ਬਠਿੰਡਾ ਦੇ ਵਿੱਚ ਸਾਡੇ ਸੂਬੇਦਾਰ ਸਾਹਿਬ ਨੇ ਇੱਕ ਆਵਾਜ਼ ਉਠਾਈ ਨਸ਼ਿਆਂ ਦੇ ਵਿਰੁੱਧ, ਉਹ ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦਾ ਸੀਗਾ ਵੀ ਇਹ ਨੌਜਵਾਨ ਸਾਡੇ ਨਸ਼ਿਆਂ 'ਚ ਨਾ ਪੈਣ, ਇਹ ਨੌਜਵਾਨ ਆਪਦਾ ਚੰਗਾ ਭਵਿੱਖ ਬਣਾਉਣ, ਪਰ ਉਹਦੀਆਂ ਲੱਤਾਂ ਤੋੜ ਕੇ ਅੱਜ ਉਹ ਹਸਪਤਾਲ ਦੇ ਵਿੱਚ ਹੈ ਤੇ ਉਹਦੀਆਂ ਉਹ ਜ਼ਿੰਦਗੀ ਭਰ ਨਹੀਂ ਤੁਰ ਸਕਦਾ। ਇੱਥੋਂ ਦੀ ਸਰਕਾਰ ਨੇ ਉਹਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲਿਆ। ਇਸ ਕਰਕੇ ਜਿਹੜੀ ਸਰਕਾਰ ਹੈਗੀ ਇਹ ਇਹ ਬਿਲਕੁਲ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈਗੀ, ਬਿਲਕੁਲ ਫੇਲ ਹੋ ਚੁੱਕੀ ਹੈ। ਇਹਨੇ ਜਵਾਨਾਂ ਨੂੰ ਕੁੱਟਿਆ, ਕਿਸਾਨਾਂ ਨੂੰ ਕੁੱਟਿਆ, ਮਜ਼ਦੂਰਾਂ ਨੂੰ ਕੁੱਟਿਆ, ਕੋਈ ਵਰਗ ਮੁਲਾਜ਼ਮਾਂ ਨੂੰ ਕੁੱਟਿਆ, ਵਪਾਰੀਆਂ ਨੂੰ ਕੁੱਟਿਆ, ਕੋਈ ਵਰਗ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਇਹ ਸਰਕਾਰ ਨੇ ਨਾ ਕੁੱਟਿਆ ਹੋਵੇ ਤੇ ਨਾ ਉਹਦੇ ਉੱਤੇ ਜ਼ਬਰਦਸਤੀ ਕੀਤੀ ਹੋਵੇ। ਜਿਸ ਤਰ੍ਹਾਂ ਇਹ ਪਹਿਲਾਂ ਕਹਿੰਦੇ ਸੀਗੇ ਵੀ ਸਾਡੀ ਸਰਕਾਰ ਤੁਹਾਡੇ ਘਰਾਂ ਚੋਂ ਚੱਲੂ, ਸਾਡੀ ਸਰਕਾਰ ਤੁਹਾਡੇ ਦਰਵਾਜ਼ਿਆਂ ਚੋਂ ਚੱਲੂਗੀ, ਉਹ ਸਰਕਾਰ ਕਿੱਥੋਂ ਚੱਲ ਰਹੀ ਹੈ ਹੁਣ? ਉਹ ਸਰਕਾਰ ਦਿੱਲੀ ਦੇ ਨੁਮਾਇੰਦਿਆਂ ਤੋਂ ਚੱਲ ਰਹੀ ਹੈ। ਕੀ ਸਾਡੇ ਪੰਜਾਬ ਦੇ ਵਿੱਚ, ਕੀ ਪੰਜਾਬ ਦੀ ਕੈਬਨਿਟ ਦੇ ਵਿੱਚ ਜਾਂ ਪੰਜਾਬ ਦੇ ਐਡੀ ਵੱਡੀ ਸਾਡੀ ਆਬਾਦੀ ਹੈ, ਕੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਕਾਬਲ ਬੰਦਾ ਨਹੀਂ ਹੈਗਾ ਵੀ ਜਿਹੜਾ ਸਾਨੂੰ ਦਿੱਲੀ ਤੋਂ ਬੰਦੇ ਲਿਆਉਣੇ ਪੈ ਰਹੇ ਨੇਗੇ? ਇਹ ਸਾਰਾ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ, ਪੰਜਾਬ ਦਾ ਖਜ਼ਾਨਾ ਲੁੱਟਿਆ ਜਾ ਰਿਹਾ, ਪੰਜਾਬ ਨੂੰ ਬਰਬਾਦ ਕਰਨ ਦੀਆਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹ ਪੰਜਾਬ ਨੂੰ ਬਰਬਾਦ ਕਰ ਰਹੀਆਂ ਨੇ। ਬੇਸ਼ੱਕ ਇਹ ਜ਼ਮੀਨ ਅਕਵਾਇਰ ਦਾ ਮਸਲਾ ਹੋਵੇ, ਬੇਸ਼ੱਕ ਇਹ ਸਾਬਕਾ ਫੌਜੀਆਂ ਦੇ ਰੁਜ਼ਗਾਰ ਦਾ ਮਸਲਾ ਹੋਵੇ, ਬੇਸ਼ੱਕ ਕਿਸਾਨਾਂ ਦਾ ਮਸਲਾ ਹੋਵੇ, ਮਜ਼ਦੂਰਾਂ ਦਾ ਮਸਲਾ ਹੋਵੇ, ਸਾਰੇ ਮਸਲੇ ਨੇ ਜਿਹੜੇ ਇਹ ਬਿਲਕੁਲ ਸਰਕਾਰ ਆ ਜਿਹੜੀ ਉਹ ਉਹਨਾਂ ਨੂੰ ਕੀ ਕਰ ਰਹੀ ਹੈ, ਬਿਲਕੁਲ ਉਹਨਾਂ ਉੱਤੇ ਜ਼ੁਲਮ ਕਰ ਰਹੀ ਹੈ। ਮੈਨੂੰ ਤੁਸੀਂ ਆਪ ਹੀ ਦੱਸੋ, ਅਸੀਂ ਤੁਹਾਡੇ ਚੈਨਲ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਆਵਾਜ਼ ਆ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋਗੇ। ਇਹ ਇਹ ਸਾਨੂੰ ਕੋਈ ਵੀ ਬੰਦਾ, ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਜਿਹੜਾ ਸਭ ਤੋਂ ਛੋਟਾ ਮੁਲਾਜ਼ਮ ਆ, ਸਭ ਤੋਂ ਛੋਟਾ ਮੁਲਾਜ਼ਮ ਕਲਰਕ ਇੱਕ ਪੌੜੀ ਆ ਗਈ, ਤੁਸੀਂ ਉਹ ਤੋਂ ਕੰਮ ਕਰਾ ਕੇ ਦਿਖਾ ਦਿਓ। ਇਹਨਾਂ ਦੇ ਮੰਤਰੀ ਤੇ ਕਿਸੇ ਤੋਂ ਕੰਮ ਨਹੀਂ ਕਰਦਾ ਉਹ, ਅਸੀਂ ਉਦਾਹਰਨਾਂ ਪੇਸ਼ ਕਰ ਦਾਂਗੇ। ਆ ਜਾਣ ਇਹਨਾਂ ਦੇ ਮੰਤਰੀ ਸਾਨੂੰ ਕਹਿਣ, ਅਸੀਂ ਇਹਨਾਂ ਕੋਲੇ ਉਦਾਹਰਨਾਂ ਪੇਸ਼ ਕਰਾਂਗੇ ਵੀ ਕਿੰਨੇ ਕਿੰਨੇ ਮਹੀਨਿਆਂ ਦੇ ਵਿੱਚ ਐਨਓਸੀ ਦਾ ਇਹਨਾਂ ਨੇ ਰੌਲਾ ਪਾਇਆ, ਐਨਓਸੀ ਫ੍ਰੀ ਹੋਈ, ਕਿੱਥੇ ਫ੍ਰੀ ਹੋਈ ਆ ਵੀ ਐਨਓਸੀ, ਕਿੱਥੇ ਮਿਲਦੀ ਐਨਓਸੀ ਲੋਕਾਂ ਨੂੰ?
ਦੱਸਣ, ਪੰਜ ਮਹੀਨਿਆਂ ਤੋਂ ਪਹਿਲਾਂ ਐਨਓਸੀ ਨਹੀਂ ਮਿਲਦੀ, ਜਦੋਂ ਕੋਈ ਪੈਸਾ ਸਰਕਾਰੀ ਖਜ਼ਾਨੇ ਦੇ ਵਿੱਚ ਜਾਣਾ ਹੁੰਦਾ। ਇਸ ਕਰਕੇ ਪੰਜਾਬ ਦਾ ਇੱਕ ਵੀ ਮੁੱਦਾ, ਪੰਜਾਬ ਦਾ ਜਿਹੜਾ ਨੌਜਵਾਨਾਂ ਦਾ ਮੁੱਦਾ ਹੈ, ਨੌਜਵਾਨਾਂ ਨੂੰ ਕਹਿੰਦੇ ਕਿੱਥੇ ਨੌਕਰੀਆਂ ਨੇ, ਪਤਾ ਨਹੀਂ ਕਿਹਨੂੰ ਨੌਕਰੀਆਂ ਦੇਈ ਜਾਂਦੇ ਨੇ ਇਹ। ਕਿਤੇ ਨੌਕਰੀਆਂ ਦਾ ਕੋਈ ਉਹ ਨਹੀਂ ਹੈਗਾ, ਬਸ ਦੂਜੇ ਕੁ ਦਿਨ ਐਂ ਪਤਾ ਲੱਗਦਾ ਵੀ ਸਟੇਜ ਤੇ ਲੋਕ ਖੜੇ ਨੇਗੇ, ਬਸ ਵੰਡ ਤੇ ਉਹਨਾਂ ਨੂੰ ਨਿਯੁਕਤੀ ਪੱਤਰ। ਇਹ ਇਹਨਾਂ ਦਾ ਨੌਕਰੀਆਂ ਦੇਣ ਦਾ ਤਰੀਕਾ ਹੈ। ਪੰਜਾਬ ਦੇ ਵਿੱਚ ਸਪੋਰਟਸ ਦਾ ਕਹਿੰਦੇ ਸੀ ਇਹ, ਕਿੱਥੇ ਇਹਨਾਂ ਨੇ ਸਟੇਡੀਅਮ ਬਣਾਤੇ, ਕਿੱਥੇ ਇਹਨਾਂ ਨੇ ਨੌਜਵਾਨਾਂ ਨੂੰ ਕੋਈ ਤਕੜੇ ਵਿੰਗ ਬਣਾਤੀ ਵੀ ਉੱਥੇ ਵੀ ਨੌਜਵਾਨ ਸਪੋਰਟਸ ਦੇ ਵੱਲ ਪੈ ਕੇ ਨਸ਼ੇ ਤੋਂ ਦੂਰ ਹੋਣ। ਕੀ ਉਪਰਾਲੇ ਨੇ ਇਹਨਾਂ ਦੇ? ਕੋਈ ਉਪਰਾਲਾ ਨਹੀਂ ਹੈਗਾ, ਸਿਰਫ ਗੱਲਾਂ ਨੇ। ਸਗੋਂ ਪੰਜਾਬ ਦਾ ਖਜ਼ਾਨਾ ਜਿਹੜਾ ਉਹਨੂੰ ਇਹ ਐਡ ਤੇ ਲਾਉਂਦੇ ਨੇਗੇ, ਅਖਬਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਐਡਾਂ ਦਿੰਦੇ ਨੇਗੇ, ਕਰੋੜਾਂ ਰੁਪਈਆ ਜਿਹੜਾ ਪੰਜਾਬ ਦਾ ਹੈਗਾ ਉਹ ਐਡਾਂ ਦੇ ਉੱਤੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇਗੇ। ਇਸ ਕਰਕੇ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਜਿਹੜੀ ਸਾਡੀ ਸਾਬਕਾ ਸੈਨਿਕਾਂ ਦੀ ਆਵਾਜ਼ ਆ ਉਹ ਸਰਕਾਰ ਤੱਕ ਤੁਸੀਂ ਪਹੁੰਚਾਉਂਦੇ ਹੋਗੇ, ਇੱਥੇ ਆਮ ਜਿਹੜਾ ਸਾਡਾ ਸਮਾਜ ਆ ਉੱਥੇ ਤੱਕ ਪਹੁੰਚਾਉਂਦੇ ਹੋ। ਜਿਹੜਾ ਸਾਡਾ ਮਿਸ਼ਨ ਆ, ਸਾਡੇ ਪ੍ਰਧਾਨ ਜੀ ਦਾ ਮਿਸ਼ਨ ਆ, ਸਰਦਾਰ ਪ੍ਰਗਟ ਸਿੰਘ ਢੀਂਡਸਾ ਜੀ ਦਾ, ਹਰਚੰਦ ਸਿੰਘ ਜੀ, ਤਰਨਜੀਤ ਸਿੰਘ ਜੀ, ਅਸੀਂ ਸਾਰੇ ਇੱਥੋਂ ਦੇ ਜਿਹੜੇ ਸਮਾਜ ਆ, ਜਿਹੜਾ ਸਾਡਾ ਪੰਜਾਬ ਆ, ਉਹਨੂੰ ਸੋਹਣਾ ਬਣਾਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਪੰਜਾਬ ਚੋਂ ਨਸ਼ਾ ਖਤਮ ਹੋਵੇ, ਪੰਜਾਬ ਚੋਂ ਬੇਰੁਜ਼ਗਾਰੀ ਖਤਮ ਹੋਵੇ, ਪੰਜਾਬ ਚੋਂ ਗਰੀਬੀ ਖਤਮ ਹੋਵੇ। ਅਸੀਂ ਉਹ ਗੁਰੂਆਂ ਦਾ ਦਿੱਤਾ ਹੋਇਆ ਨਾਅਰਾ ਜਿਹੜਾ ਹੈਗਾ ਗਾ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਨੂੰ ਇੱਥੇ ਪੰਜਾਬ ਦੀ ਧਰਤੀ ਤੇ ਲਾਗੂ ਕਰਾਉਣ ਵਾਸਤੇ ਤੁਰਿਆਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਰਜ਼ਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ।
ਕਰਦੀ ਹੈ।
ਮੇਰਾ ਨਾਮ ਕੈਪਟਨ ਕੁਲਦੀਪ ਸਿੰਘ, ਪਿੰਡ ਦਬਾਲੀ ਖੁਰਦ। ਯੂਨੀਅਨ ਜਿੱਦਾਂ ਬਾਈਆਂ ਨੇ ਪਹਿਲਾਂ ਵੀ ਦੱਸਿਆ ਕਿ ਯੂਨੀਅਨਾਂ ਬਣਾਉਣ ਦਾ ਬਣਾਉਣੀਆਂ ਪੈਂਦੀਆਂ, ਯੂਨੀਅਨ ਚਾਹੀਦੀਆਂ ਨੇ ਜੇ ਅਗਰ ਗਵਰਨਮੈਂਟ ਸਹੀ ਕੰਮ ਕਰੇ। ਮੈਂ ਦੋ ਮਿੰਟ 'ਚ ਇੱਕ ਸੈਕਿੰਡ 'ਚ ਗੱਲ ਕਰਦਾ ਗਾ ਖਤਮ ਤੁਹਾਡੀ। ਲੇਕਿਨ ਜੋ ਭਗਵੰਤ ਮਾਨ ਸਾਹਿਬ ਨੇ ਸਾਨੂੰ ਲਾਰੇ ਲਾ ਕੇ ਕਿਹਾ ਸੀ ਵੀ ਫਲਾਣੀ ਸਰਕਾਰ ਨੇ ਲੁੱਟ ਲਿਆ, ਫਲਾਣੀ ਨੇ ਲੁੱਟ ਲਿਆ, ਪਚੱਤਰ ਸਾਲ 'ਚ ਉਹਨਾਂ ਨੇ ਸਾਨੂੰ ਪਚੱਤਰ ਸਾਲ ਦੇ ਵਿੱਚੋਂ ਤਾਂ ਲੁੱਟਿਆ ਹੀ ਸੀ, ਆਮ ਆਦਮੀ ਪਾਰਟੀ ਨੇ ਸਾਨੂੰ ਤਿੰਨ ਸਾਲ ਦੇ ਵਿੱਚੋਂ ਤੋਂ ਦੁੱਗਣਾ ਲੁੱਟ ਲਿਆ। ਮੈਂ ਖੁਦ ਕਹਿੰਦਾ, ਮੈਂ ਇਹਨਾਂ ਦੇ ਐਮਐਲਏ ਨੂੰ ਵੀ ਕਿਹਾ, ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਰਾਜਪੁਰਾ ਕਰਪਸ਼ਨ ਵਾਸਤੇ ਦੇ ਦਿਓ, ਜੇ ਇੱਕ ਪੈਸੇ ਦੀ ਵੀ ਕਰਪਸ਼ਨ ਹੋ ਜੇ ਤਾਂ ਮੇਰਾ ਨਾਮ ਬਦਲੀ ਕਰ ਦਿਓ। ਇਹਨਾਂ ਨੇ ਮੈਨੂੰ ਦਿੱਤੀ ਨਹੀਂ, ਦੇਣੀ ਕਿੱਥੇ ਆ? ਉਹ ਖੁਦ ਕਰਪਟ ਹੈ, ਕੋਈ ਇੱਥੇ ਸੁਣਵਾਈ ਨਹੀਂ ਕਿਸੇ ਦੀ, ਕੋਈ ਸੁਣਦਾ ਨਹੀਂ।
ਸਰਕਾਰ ਵੱਲੋਂ ਨੰਬਰ ਜਾਰੀ ਕੀਤੇ ਗਏ ਨੇ ਭ੍ਰਿਸ਼ਟਾਚਾਰ ਰੋਕਣ ਦੇ ਲਈ, ਨਸ਼ਾ ਰੋਕਣ ਦੇ ਨਸ਼ਾ ਰੋਕਣ ਦੇ ਲਈ, ਭ੍ਰਿਸ਼ਟਾਚਾਰ ਰੋਕਣ ਦੇ ਲਈ ਵੀ।
ਉਹ ਨੰਬਰ ਤਾਂ ਭਗਵੰਤ ਮਾਨ ਆਪੇ ਡਾਇਲ ਕਰਕੇ ਆਪੇ ਸੁਣਦਾ ਹੈ। ਕਿੱਥੇ ਨਸ਼ਾ ਨਹੀਂ ਗ- ਬੰਦ ਹੋਇਆ ਬਾਈ? ਸਿਰਫ ਤੇ ਸਿਰਫ ਭਗਵੰਤ ਮਾਨ ਸਰਕਾਰ ਆਪਣੇ ਦਿਲਾਸੇ ਦੇ ਦੇ ਕੇ ਆਪੇ ਸੁਣ ਸੁਣ ਕੇ ਆਪਣੀ ਸਰਕਾਰ ਚੰਗੀ ਦੱਸ ਰਿਹਾ। ਕਿਤੇ ਪਿੰਡਾਂ ਵਿੱਚ ਆਏ, ਸਾਡੀਆਂ ਗੱਲਾਂ ਸੁਣੇ, ਫਿਰ ਅਸੀਂ ਦੱਸਾਂਗੇ ਨਾ ਵੀ ਚੰਗਾ ਕਿ ਮਾੜਾ ਹੈ। ਬਹੁਤ ਮਾੜੀ ਸਰਕਾਰ, ਸਭ ਤੋਂ ਜ਼ਿਆਦਾ ਹੁਣ ਤੱਕ ਦੀ ਪਚੱਤਰ ਛਿਹੱਤਰ ਸਾਲ ਜਿੰਨੇ ਵੀ ਹੋਏ ਆ, ਉਹ ਤੋਂ ਸਭ ਤੋਂ ਮਾੜੀ ਸਰਕਾਰ ਆਮ ਆਦਮੀ ਪਾਰਟੀ ਹੁਣ ਚੱਲ ਰਹੀ ਹੈ। ਹੁਣ ਸਾਨੂੰ ਇਹ ਤੋਂ ਛੁਟਕਾਰਾ ਦਿਵਾਉਣ ਦੀ ਬਹੁਤ ਸਖਤ ਜ਼ਰੂਰਤ ਹੈ। ਅਸੀਂ ਸਤਾਈ ਦੇ ਵਿੱਚ ਆਪਣੇ ਐਮਐਲਏ ਹੋ ਸਕੇ ਤਾਂ ਆਪਣਾ ਸੀਐਮ ਫੌਜੀ, ਐਮਐਲਏ ਫੌਜੀ, ਸਰਪੰਚ ਫੌਜੀ ਬਣਾ ਕੇ ਇਹਨਾਂ ਨੂੰ ਦੱਸ ਦਿਆਂਗੇ ਕਿ ਕਿੱਦਾਂ ਦੇਸ਼ ਚੱਲਦਾ।
ਕਿੱਦਾਂ ਸਿਸਟਮ ਚੱਲਦਾ, ਇਹਨਾਂ ਨੂੰ ਪਤਾ ਹੀ ਨਹੀਂ ਸਿਸਟਮ ਚੱਲਦਾ। ਐਮਐਲਏ ਨੇ ਕਦੇ ਕਿਸੇ ਬੰਦੇ ਨੂੰ ਨਹੀਂ ਮਿਲਦਾ, ਉਹਨਾਂ ਆਪਣੇ ਅੱਗੇ ਬੰਦੇ ਰੱਖੇ ਹੋਏ ਆ, ਕੋਈ ਕਿਸੇ ਕੰਪਨੀ ਚੋਂ ਕੱਢ ਕੇ, ਕੋਈ ਕਿਸੇ, ਜਿਹੜੇ ਪਿੰਡਾਂ 'ਚ ਤੁਰੇ ਫਿਰਦੇ, ਉਹ ਆਪਣੇ ਬੰਦਿਆਂ ਦੇ ਕੰਮ ਕਰਾਉਂਦੇ, ਸਾਡਾ ਕੋਈ ਕੰਮ ਨਹੀਂ ਕਰਾਉਂਦੇ, ਸਾਨੂੰ ਮਿਲਦੇ ਨਹੀਂ ਉਹ। ਜਿਨ੍ਹਾਂ ਨੇ ਅਸੀਂ ਆਪਣੇ ਨੌ ਨੌ ਮਹੀਨੇ ਵੋਟਾਂ ਤੋਂ ਪਹਿਲਾਂ ਸੱਤ ਮਹੀਨੇ ਕਰਕੇ ਅਸੀਂ ਆਪਣਾ ਆਮ ਆਦਮੀ ਪਾਰਟੀ ਨਾਲ ਬੰਦੇ ਜੋੜੇ ਸੀ, ਉਹ ਸਾਨੂੰ ਤੋੜਤੇ ਆ, ਨਵੇਂ ਪਤਾ ਨਹੀਂ ਕਿਹੜੇ ਜੋੜ ਲਏ। ਉਹ ਜੁੜੇ ਆ ਸਿਰਫ ਉਹਨਾਂ ਦੇ ਨਾਲ ਮਤਲਬ ਵਾਲੇ, ਜਦੋਂ ਵੋਟਾਂ ਖਤਮ ਹੋਈਆਂ ਉਹਨਾਂ ਨੇ ਭੱਜ।
ਸਰ, ਕਿੱਦਾਂ?
ਮੇਰਾ ਨਾਮ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਨਦੀਪ ਸਿੰਘ, ਮੈਂ ਪਿੰਡ ਨਲਾਸ ਖੁਰਦ ਦਾ ਮੌਜੂਦਾ ਸਰਪੰਚ ਹਾਂ ਜੀ।
ਅੱਜ ਕੀ ਪ੍ਰੋਗਰਾਮ ਹੈ ਆਪਣੇ ਪਿੰਡ ਦੇ ਜੀ?
ਅੱਜ ਅੱਜ ਇੱਕ ਸਾਬਕਾ ਸੈਨਿਕਾਂ ਦੀ ਇੱਕ ਮੀਟਿੰਗ ਦੀ ਜੀ, ਜਿਨ੍ਹਾਂ ਦੀ ਅ, ਅਗਵਾਈ ਵਿੱਚ ਹਰਚੰਦ ਸਿੰਘ ਚੇਅਰਮੈਨ, ਉਹਨਾਂ ਦੀ ਅਗਵਾਈ ਵਿੱਚ ਇੱਕ ਮੀਟਿੰਗ ਹੋਈ ਹੈ ਜੀ। ਤਾਂ ਦੂਰੋਂ ਦੂਰੋਂ ਦੇ ਲੋਕ ਫੌਜੀ ਵੀਰ ਸਾਡੇ ਆਏ ਆ ਸਾਡੇ ਪਿੰਡ ਵਿੱਚ। ਮੇਰੀ ਪੰਚਾਇਤ ਵੱਲੋਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ।